ਸਤਿਗੁਰੂ ਨੇ ਕੁਝ ਕੁ ਬਾਤਾਂ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਜਿਹੜੇ ਵੀ ਪਰਮਾਤਮਾ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਜਿਨ੍ਹਾਂ ਨੇ ਵੀ ਆਪਣੇ ਜੀਵਨ ਦੇ ਵਿੱਚ ਰੱਬੀ ਨਾਮ ਨੂੰ ਦ੍ਰਿੜ ਕੀਤਾ ਹੈ ਉਹ ਪਾਤਿਤ ਤੋਂ ਪੁਨੀਤ ਹੋ ਗਏ ਪਾਤ ਸ਼ਬਦ ਦਾ ਅਰਥ ਹੈ ਪਾਪੀ ਮੰਦੇ ਜਿਨ੍ਹਾਂ ਦੇ ਜੀਵਨ ਦੇ ਵਿੱਚ ਕੋਈ ਪਵਿੱਤਰਤਾ ਨਹੀਂ ਜਿਨ੍ਹਾਂ ਦੇ ਮਨ ਦੇ ਵਿੱਚ ਮੈਲ ਹੀ ਮੈਲ ਹੈ ਵਿਕਾਰਾਂ ਦੀ ਮੈਲ ਹੈ ਸਾਤਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਪਤਿਤ ਪੁਨੀਤ ਸੰਖ ਹੋਇ ਹੈ ਇੱਕ ਦੋ ਨਹੀਂ ਅਸੰਖ ਹੈ ਅਸੰਖ ਸ਼ਬਦ ਕਦੋਂ ਵਰਤਿਆ ਜਾਂਦਾ ਹੈ ਜਦੋਂ ਗਿਣਤੀ ਨਾ ਦੱਸੀ ਜਾ ਸਕੇ ਤੇ ਕਹਿ ਦਿੱਤਾ ਜਾਂਦੇ ਅਸੰਖ ਭਵ ਕੀ ਗਿਣਤੀ ਹੈ ਕੋਈ ਨ ਕਿੰਨੇ ਕੋ ਮਾਲਕ ਆਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਉਹਦੇ ਨਾਮ ਨੂੰ ਦ੍ਰਿੜ ਕਰਕੇ ਪਵਿੱਤਰ ਜੀਵਨ ਵਾਲੇ ਹੋ ਗਏ ਪਾਤਿ ਤ ਪੁਨੀਤ ਅਸੰਖ ਹੋ ਹੈ ਹਰ ਚਰਣੀ ਮਨ ਲਾਗ ਜਿਨ੍ਹਾਂ ਦਾ ਮਨ ਪ੍ਰਮਾਤਮਾ ਵਾਹਿਗੁਰੂ ਦੇ ਸੋਹਣੇ ਚਰਨਾ ਕਮਲਾਂ ਦੇ ਨਾਲ ਪਤੀਜ ਗਿਆ ਭਾਵ ਕਿ ਜਿਹੜੇ ਮਨ ਕਰਕੇ ਸੁਰਤ ਕਰਕੇ ਰੱਬੀ ਗੁਨਾ ਦੇ ਨਾਲ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਹੁਣ ਸਤਿਗੁਰੂ ਨੇ ਇੱਥੇ ਜ਼ਿਕਰ ਜ਼ਰੂਰ ਕੀਤਾ ਹੈ ਕਿ ਕਿੰਨੇ ਕੋ ਪਤਿਤ ਪਰਮਾਤਮਾ ਦੇ ਨਾਮ ਦੇ ਨਾਲ ਉਹਦੀ ਯਾਦ ਦੇ ਨਾਲ ਜੁੜ ਕੇ ਤਰ ਗਏ ਉਹਨਾਂ ਬਾਬਤ ਦੱਸਿਆ ਨਹੀਂ ਜਾ ਸਕਦਾ ਗਿਣਤੀ ਨਹੀਂ ਕੀਤੀ ਜਾ ਸਕਦੀ ਪਰ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਦੇ ਅੰਦਰ ਜ਼ਿਕਰ ਵੀ ਹੋਇਆ ਹੈ ਬਹੁਤਿਆਂ ਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਰ-ਬਾਰ ਦੋ ਸ਼ਖਸੀਅਤਾਂ ਦਾ ਜ਼ਿਕਰ ਕੀਤਾ ਹੈ ਇੱਕ ਗਨਕਾ ਦਾ ਤੇ ਇੱਕ ਅਜਾਮਲ ਦਾ ਆਪਾਂ ਸ਼ਬਦ ਪੜ੍ਹਦੇ ਹਾਂ ਮਾਰੂ ਰਾਗ ਦੇ ਉਹ ਸ਼ਬਦ ਹੈ ਜਿਹਦੇ ਵਿੱਚ ਸਤਿਗੁਰੂ ਕਹਿੰਦੇ ਹਰ ਕੋ ਨਾਮ ਸਦਾ ਸੁਖ ਦਾਈ ਪਰਮਾਤਮਾ ਦਾ ਨਾਮ ਹਮੇਸ਼ਾ ਸੁਖ ਦੇਣ ਵਾਲਾ ਹੈ ਜੇਕਰ ਕਿਸੇ ਨੂੰ ਕੋਈ ਸ਼ੱਕ ਹੈ ਤੇ ਗੁਰੂ ਸਾਹਿਬ ਕਹਿੰਦੇ ਆ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਦੇਖੇ ਰੱਬ ਦੀ ਯਾਦ ਦੇ ਨਾਲ ਜੁੜੇ ਬਾਰ ਬਾਰ ਮਨ ਨੂੰ ਪ੍ਰੇਰ ਕੇ ਪਰਮਾਤਮਾ ਵਾਹਿਗੁਰੂ ਦੇ ਸਿਮਰਨ ਵਾਲੇ ਪਾਸੇ ਜੁੜਨ ਦਾ ਯਤਨ ਕਰੇ ਸਤਿਗੁਰੂ ਦੀ ਪਾਵਨ ਬਾਣੀ ਦਾ ਇਹ ਦਾਵਾ ਹੈ ਕਿ ਉਹਦੇ ਜੀਵਨ ਦੇ ਵਿੱਚੋਂ ਸਾਰੀਆਂ ਚਿੰਤਾਵਾਂ ਸਾਰੇ ਦੁੱਖ ਚਲੇ ਜਾਣਗੇ ਕਿਉਂਕਿ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਸੁੱਖ ਮਿਲਦਾ ਹੈ ਇਹ ਬਿਲਕੁਲ ਗੱਲ ਹਕੀਕਤ ਹੈ ਸਤਿਗੁਰੂ ਕਹਿੰਦੇ ਹਰ ਕੋ ਨਾਮ ਸਦਾ ਸੁਖਦਾਈ ਫਿਰ ਅੱਗੇ ਜ਼ਿਕਰ ਕੀਤਾ ਹੈ ਜਾ ਕੋ ਸਿਮਰ ਅਜਮਲ ਉਧਰਿਓ ਗਨਕਾ ਹਉ ਗਤ ਪਾਈ ਜਿਸ ਨਾਮ ਨੂੰ ਸਿਮਰ ਕੇ ਜਿਸ ਨਾਮ ਦੇ ਵਿੱਚ ਸੁਰਤ ਜੋੜ ਕੇ ਕਹਿੰਦੇ ਅਜਾਮਲ ਵਰਗੇ ਪਾਪੀਆਂ ਦਾ ਵੀ ਉਧਾਰ ਹੋ ਗਿਆ ਚਲੋ ਵਿਚਾਰ ਕਰਦੇ ਹਾਂ ਹੁਆ ਸਾਨੂੰ ਇਹ ਸ਼ਬਦ ਵਰਤਣੇ ਪੈਂਦੇ ਆ ਪਰ ਉਹ ਪਾਪੀ ਨਹੀਂ ਰਹਿ ਉਹ ਵੀ ਪਵਿੱਤਰ ਹੋ ਗਏ ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ ਸਿੱਖਾਂ ਦੀ ਭਗਤ ਮਾਲਾ ਦੇ ਵਿੱਚ ਅਜਾਮਲ ਦਾ ਜ਼ਿਕਰ ਕੀਤਾ ਗਿਆ ਕੌਣ ਸੀ ਕਹਿੰਦੇ ਇੱਕ ਬੜੇ ਵੱਡੇ ઋષਿ ਦਾ ਪੁੱਤਰ ਸੀ ਤੇ ਬਚਪਨ ਦੇ ਵਿੱਚ ਉਸ ઋષਿ ਨੇ ਆਪਣੇ ਇਸ ਅਜਮਲ ਪੁੱਤ ਨੂੰ ਬੜੀ ਚੰਗੀ ਸਿੱਖਿਆ ਦਿੱਤੀ ਤੇ ਜ਼ਿੰਦਗੀ ਦਾ ਲੰਮਾ ਸਮਾਂ ਆਪਣੇ ਪਿਤਾ ਦੀ ਪ੍ਰੇਰਣਾ ਸਦਕਾ ਜੀਵਨ ਦੇ ਵਿੱਚ ਚੰਗੇ ਪਾਸੇ ਤੁਰਿਆ ਰਿਹਾ ਧਰਮ ਨੂੰ ਰਾਜ ਕੇ ਕਮਾਇਆ ਪਰ ਕਹਿੰਦੇ ਸੰਸਾਰ ਤਿਲਕਣ ਬਾਜੀ ਹੈ ਕੋਈ ਪਤਾ ਨਹੀਂ ਕਦੋਂ ਮਨੁੱਖ ਤਿਲਕ ਜਾਵੇ ਅਸੀਂ ਆਪਣੇ ਆਪ ਦੇ ਵਿੱਚ ਦਾਵਾ ਕਰਕੇ ਨਹੀਂ ਕਹਿ ਸਕਦੇ ਕਿ ਅਸੀਂ ਸਾਰੀ ਜ਼ਿੰਦਗੀ ਧਾਰਮਿਕ ਰਹਿ ਕੇ ਬਤੀਤ ਕਰ ਸਕਦੇ ਹਾਂ ਗੁਰੂ ਸਾਹਿਬ ਇਹਨਾਂ ਜ਼ਰੂਰ ਕਹਿੰਦੇ ਆ ਬਸ ਮਾਲਕ ਦੇ ਦਰ ਦੇ ਉੱਪਰ ਅਰਦਾਸ ਕਰਿਆ ਕਰੋ ਕਿ ਮਾਲਕ ਆਪ ਹੀ ਇਸ ਤਿਲਕਣ ਬਾਜੀ ਦੇ ਵਿੱਚੋਂ ਬਚਾ ਲਵੇ ਨਹੀਂ ਤਾਂ ਬੜੇ ਵੱਡੇ ਵੱਡੇ ਪੰਡਤ ਬੜੇ ਵੱਡੇ ਵੱਡੇ ਗਿਆਨੀ ਕਹਿੰਦੇ ਘਉਂਦੇ ਜਿਨ੍ਹਾਂ ਦੇ ਲੋਕ ਪੂਜਾ ਕਰਦੇ ਸੀ ਉਹ ਕਦੋਂ ਇਸ ਦਲਦਲ ਦੇ ਵਿੱਚ ਡਿੱਗ ਗਏ ਪਤਾ ਹੀ ਨਹੀਂ ਲੱਗਿਆ ਜੀਵਨ ਬਰਬਾਦ ਹੋ ਗਿਆ ਮਨ ਦੇ ਵਿੱਚ ਕਦੋਂ ਮੈਲ ਆ ਜਾਵੇ ਕਦੋਂ ਕਿਸੇ ਬੁਰੀ ਸੰਗਤ ਦਾ ਪ੍ਰਭਾਵ ਪੈ ਜਾਵੇ ਪਤਾ ਹੀ ਨਹੀਂ ਲੱਗਦਾ ਸੋ ਇਹ ਜਿਹੜੀ ਦਾਸਤਾਨ ਹੈ ਅਜਾਮਲ ਦੀ ਬੜੀ ਇੱਕ ਵੱਖਰੀ ਕਿਸਮ ਦੀ ਬਿਆਨ ਕੀਤੀ ਗਈ ਹੈ ਕਹਿੰਦੇ ਜਿੰਦਗੀ ਦੇ ਪਹਿਲੇ ਜਿਹੜੇ ਸਾਲ ਨੇ ਉਹ ਬੜੇ ਸੋਹਣੇ ਬਤੀਤ ਹੋਏ ਕਿਉਂਕਿ ਪਿਤਾ ॠषि ਸੀ ਧਾਰਮਿਕ ਪ੍ਰਵਿਰਤੀ ਵਾਲਾ ਸੀ ਉਹਨੇ ਇਸ ਨੂੰ ਵੀ ਚੰਗੀ ਗੁੜਤੀ ਚੰਗੇ ਸੰਸਕਾਰ ਦਿੱਤੇ ਮੈਂ ਇੱਕ ਬੇਨਤੀ ਹੋਰ ਇੱਥੇ ਕਰਨੀ ਚਾਹਨਾ ਜੀਵਨ ਦੇ ਅੰਦਰ ਮਾਪਿਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ ਆਪ ਵੀ ਸੋਨਾ ਜੀਵਨ ਬਤੀਤ ਕਰਨ ਤੇ ਆਪਣੇ ਬੱਚਿਆਂ ਨੂੰ ਵੀ ਚੰਗੇ ਸੰਸਕਾਰ ਦੇਣ ਪਰ ਕਈ ਵਾਰ ਇਦਾਂ ਹੁੰਦੇ ਮਾਪੇ ਬੜੇ ਸੰਸਕਾਰੀ ਹੁੰਦੇ ਪਰ ਔਲਾਦ ਗਲਤ ਪਾਸੇ ਤੁਰ ਪੈਂਦੀ ਕਿਉਂਕਿ ਸਾਰਾ ਕੁਝ ਜਦੋਂ ਠੀਕ ਹੈ ਜਿੰਨੀ ਕੁ ਦੇਰ ਤੱਕ ਮਾਪਿਆਂ ਦਾ ਪ੍ਰਭਾਵ ਸੀ ਉਹਨਾਂ ਨੇ ਬਚਾ ਕੇ ਰੱਖਿਆ ਇੱਕ ਸਮਾਂ ਹੁੰਦਾ ਬੱਚਿਆਂ ਦੇ ਉੱਪਰ ਮਾਪਿਆਂ ਦਾ ਪ੍ਰਭਾਵ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ ਤੇ ਜਦੋਂ ਬੱਚੇ ਬਾਹਰਲੀ ਸੰਗਤ ਦੇ ਵਿੱਚ ਵਿਚਰਦੇ ਆ ਬੁਰਿਆਂ ਦੀ ਸੰਗਤ ਕਰਦੇ ਆ ਮਾੜੀਆਂ ਆਤਾਂ ਦਾ ਪ੍ਰਭਾਵ ਪੈ ਜਾਂਦਾ ਹੈ ਤੇ ਕਈ ਵਾਰ ਮਾਪਿਆਂ ਵੱਲੋਂ ਦਿੱਤੇ ਹੋਏ ਸੰਸਕਾਰ ਵੀ ਫਿੱਕੇ ਪੈ ਜਾਂਦੇ ਹਨ ਇਤਿਹਾਸ ਦੇ ਵਿੱਚ ਇਹ ਗੱਲਾਂ ਕੋਟ ਨੇ ਪਹਿਲਾਂ ਵੀ ਮੈਂ ਸਾਂਝੀਆਂ ਕੀਤੀਆਂ ਨੇ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਵਰਗੇ ਸੰਸਕਾਰੀ ਕੌਣ ਹੋਣਗੇ ਰੱਬ ਦੇ ਨਾਲ ਜੁੜੇ ਹੋਏ ਧੰਨ ਗੁਰੂ ਅਰਜਨ ਸਾਹਿਬ ਜੀ ਉਹਨਾਂ ਦੇ ਪੁੱਤ ਨੇ ਤੇ ਬਾਬਾ ਪ੍ਰਿਥੀਚੰਦ ਵੀ ਉਹਨਾਂ ਦੇ ਪੁੱਤ ਨੇ ਕਿੰਨਾ ਫਰਕ ਹੈ ਕਿਰਦਾਰ ਦੇ ਵਿੱਚ ਸੁਭਾਅ ਦੇ ਵਿੱਚ ਕਿੰਨਾ ਅੰਤਰ ਹੈ ਪਿਆਰਿਓ ਬਿਲਕੁਲ ਇਸੇ ਤਰੀਕੇ ਦੇ ਨਾਲ ਕਹਿੰਦੇ ਜਦੋਂ ਇਹ ਸਿਆਣਾ ਹੋਇਆ ਤੇ ਖਿਆਲ ਕਰਿਓ ਹਾਲਾਂਕਿ ਇਹ ਵਿਆਹ ਸੀ ਪਰ ਇਸ ਦੇ باوجود ਵਿਸ਼ਵਾ ਦਾ ਪ੍ਰਭਾਵ ਇਹਦੇ ਉੱਪਰ ਪੈ ਗਿਆ ਵਿਸ਼ਵਾ ਦੇ ਕੋਠੇ ਤੇ ਜਾਣਾ ਸ਼ੁਰੂ ਕਰ ਦਿੱਤਾ ਉੱਥੇ ਹੀ ਫਿਰ ਰਹਿਣਾ ਸ਼ੁਰੂ ਕਰ ਦਿੱਤਾ ਕਹਿੰਦੇ ਇਸੇ ਅਜਾਮਲ ਦੇ ਉਸ ਵਿਸ਼ਵਾ ਦੀ ਕੁੱਖੋਂ 10 ਪੁੱਤਾਂ ਨੇ ਜਨਮ ਲਿਆ ਹੁਣ ਖਿਆਲ ਕਰਿਓ ਜਿਹੜੀ ਪਿਤਾ ਦੀ ਸੰਗਤ ਸੀ ਪੁਰਾਣਾ ਜਿਹੜਾ ਧਰਮ ਕਮਾਇਆ ਹੋਇਆ ਸੀ ਬਚਪਨ ਤੋਂ ਲੈ ਕੇ ਜਵਾਨੀ ਤੱਕ ਉਹ ਬੀਜ ਤਾਂ ਅੰਦਰ ਪਿਆ ਸੀ ਨਾ ਬਾਰ-ਬਾਰ ਅੰਦਰੋਂ ਚੋਬਾਂ ਵੱਜਦੀਆਂ ਨੇ ਕਿ ਤੂੰ ਏਦਾਂ ਦਾ ਨਹੀਂ ਸੀ ਪਰ ਕਿਸ ਰਾਹ ਦੇ ਉੱਪਰ ਤੁਰ ਪਿਆ। ਆ ਪਾਪਾਂ ਵਾਲਾ ਰਸਤਾ ਤੇਰਾ ਨਹੀਂ ਸੀ। ਤੇਰਾ ਰਾਹ ਧਰਮੀਆਂ ਵਾਲਾ ਸੀ। ਤੇ ਕਹਿੰਦੇ ਮਨ ਬੜਾ ਉਦਾਸ ਹੋਇਆ। ਕਿਸੇ ਮਹਾਂਪੁਰਖ ਦੇ ਨਾਲ ਸਲਾਮ-ਮਸ਼ਵਰਾ ਕੀਤਾ ਉਹਨੇ ਆਖਿਆ ਉਹਨਾਂ ਦਿਨਾਂ ਦੇ ਵਿੱਚ ਇਦੇ ਘਰ 11ਵੇਂ ਪੁੱਤ ਦਾ ਜਨਮ ਹੋਣ ਵਾਲਾ ਸੀ ਉਸੇ ਵੇਸ਼ਵਾ ਦੀ ਕੋਖ ਤੋਂ ਜੋ ਕਹਾਣੀ ਲਿਖੀ ਹੋਈ ਮੈਂ ਉਸ ਮੁਤਾਬਕ ਆਪ ਸੰਗਤਾਂ ਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਮਹਾਪੁਰਸ਼ ਨੇ ਆਖਿਆ ਪੁੱਤ ਦਾ ਜਨਮ ਹੋਏਗਾ ਉਹਦਾ ਨਾਮ ਨਾਰਾਇਣ ਰੱਖ ਲਈ ਸੁਰਤ ਹੀ ਜੋੜਨੀ ਹਨ ਜਿਹੜੇ ਜੁੜੇ ਹੋਏ ਉਹ ਐਸੀਆਂ ਤਰਕੀਬਾਂ ਦੇ ਦਿੰਦੇ ਆ ਜਿਨ੍ਹਾਂ ਤਰੀਕਿਆਂ ਨੂੰ ਵਰਤ ਕੇ ਟੁੱਟੇ ਹੋਏ ਵੀ ਆਪਣੀ ਸੁਰਤ ਨੂੰ ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਜੋੜ ਦਿੰਦੇ ਗੁਰਬਾਣੀ ਦੇ ਸਾਨੂੰ ਕੀ ਦੱਸਿਆ ਗਿਆ ਜੁਗਤੀ ਤਾਂ ਦੱਸੀ ਗਈ ਹੈ ਨਾ ਕਿ ਤੁਸੀਂ ਰੱਬ ਤੋਂ ਟੁੱਟੇ ਹੋ ਰੱਬ ਤੋਂ ਟੁੱਟਣ ਕਾਰਨ ਜੀਵਨ ਅਪਵਿੱਤਰ ਹੈ ਮਨ ਅਪਵਿੱਤਰ ਹੈ ਤੇ ਮਨ ਦੀ ਪਵਿੱਤਰਤਾ ਅਪਰਮਾਤਮਾ ਦਾ ਨਾਮ ਜਪੋਗੇ ਰੱਬ ਦੀ ਬੰਦਗੀ ਕਰੋਗੇ ਮਨ ਕਰਕੇ ਤੁਸੀਂ ਪਵਿੱਤਰ ਹੋ ਜਾਓਗੇ ਸਤਿਗੁਰੂ ਗੁਰਬਾਣੀ ਦੇ ਵਿੱਚ ਬਾਰ ਬਾਰ ਇਹ ਜੁਗਤ ਸਾਨੂੰ ਦੱਸਦੀ ਹੈ ਇਹ ਸ੍ਰੀ ਤਰੀਕਾ ਸਾਨੂੰ ਦੱਸਦੀ ਹੈ ਚਲੋ ਉਸ ਮਹਾਪੁਰਸ਼ ਨੇ ਜੁਗਤ ਦੱਸ ਦਿੱਤੀ ਤਰੀਕਾ ਦੱਸ ਦਿੱਤਾ ਜਨਮ ਹੋਇਆ ਪੁੱਤਰ ਦਾ ਨਾਮ ਰੱਖ ਲਿਆ ਨਾਰਾਇਣ ਪਿਆਰੀ ਜਿੰਦਗੀ ਦੇ ਅੰਦਰ ਸੁਧਰਨ ਦਾ ਮੌਕਾ ਮਿਲਦਾ ਹੈ ਉਹ ਗੱਲ ਵੱਖਰੀ ਹੈ ਕੋਈ ਬਾਰ-ਬਾਰ ਮੇਰੇ ਵਰਗਾ ਸਮਝਾਉਣ ਦੇ ਬਾਵਜੂਦ ਵੀ ਸੁਧਰਨਾ ਨਾ ਚਾਹਵੇ ਤੇ ਉਸ ਦਾ ਕੁਦ ਕੀਤਾ ਨਹੀਂ ਜਾ ਸਕਦਾ ਹਰ ਮਨੁੱਖ ਨੂੰ ਮੌਕੇ ਮਿਲਦੇ ਆ ਤੇ ਮੇਰੇ ਵਰਗੇ ਸਾਡੇ ਵਰਗੇ ਮਨਮੁਖ ਬਿਰਤੀ ਵਾਲੇ ਬੰਦੇ ਬਾਰ-ਬਾਰ ਉਹਨਾਂ ਮੌਕਿਆਂ ਨੂੰ ਗਵਾ ਦਿੰਦੇ ਬਾਰ-ਬਾਰ ਤੇ ਫਿਰ ਜਦੋਂ ਮੌਕੇ ਹੱਥੋਂ ਨਿਕਲ ਜਾਂਦੇ ਆ ਫਿਰ ਪਿਆਰਿਓ ਪਛਤਾਵੇ ਤੋਂ ਇਲਾਵਾ ਹੱਥ ਪੱਲੇ ਕੁਝ ਨਹੀਂ ਜੀ ਰਹਿੰਦਾ ਸਾਧੂ ਮਿਲਿਆ ਉਸਨੇ ਤਰਕੀਬ ਦੱਸ ਦਿੱਤੀ ਤੇ ਉਸ ਤਰਕੀਬ ਦੇ ਹਿਸਾਬ ਦੇ ਨਾਲ ਪੁੱਤ ਛੋਟੇ ਪੁੱਤ ਦਾ ਨਾਮ ਨਾਰਾਇਣ ਰੱਖ ਲਿਆ ਤੇ ਨਾਲ ਉਹਨੇ ਇਹ ਵੀ ਦੱਸ ਦਿੱਤਾ ਕਿ ਜਦੋਂ ਆਪਣੇ ਪੁੱਤਰ ਨੂੰ ਆਵਾਜ਼ ਮਾਰਨੀ ਹੈ ਤੇ ਚਿੱਤ ਦੇ ਵਿੱਚ ਇਹ ਖਿਆਲ ਰੱਖਣਾ ਹੈ ਕਿ ਮੇਰੀ ਸੁਰਤ ਮੇਰੀ ਰੂਹ ਦੀ ਆਵਾਜ਼ ਪਰਮਾਤਮਾ ਦੇ ਦਰ ਦੇ ਉੱਪਰ ਕੀਤੀ ਜਾ ਰਹੀ ਹੈ ਕਿ ਪੁੱਤ ਵਾਲੇ ਪਾਸੇ ਨੂੰ ਵੇਖ ਕੇ ਵੀ ਤੋਂ ਆਪਣੀ ਸੁਰਤ ਨੂੰ ਟੁੱਟੀ ਹੋਈ ਸੁਰਤ ਨੂੰ ਪਰਮਾਤਮਾ ਦੇ ਨਾਲ ਜੋੜ ਸਕਦਾ ਹੈ ਚਲੋ ਨੇ ਇਦਾਂ ਹੀ ਕੀਤਾ ਬਚਪਨ ਦੇ ਵਿੱਚ ਆਪਣੇ ਪੁੱਤ ਨੂੰ ਖਡਾਉਂਦਾ ਹੈ ਸੱਚ ਹੈ ਕਹਣ ਲੱਗੇ ਪੁੱਤ ਨੂੰ ਖਡਾਉਂਦਿਆਂ ਖਡਾਉਂਦਿਆਂ ਨਾਰਾਇਣ ਕਹਿੰਦਿਆਂ ਕਹਿੰਦਿਆਂ ਕਦੋਂ ਸੁਰਤ ਨਾਰਾਇਣ ਦੇ ਨਾਲ ਪਰਮਾਤਮਾ ਦੇ ਨਾਲ ਜੁੜ ਗਈ ਪਤਾ ਹੀ ਨਹੀਂ ਲੱਗਿਆ ਠੀਕ ਹੈ ਸਾਡੇ ਵਰਗੇ ਬਹਾਨੇ ਬਹੁਤ ਘੜ ਸਕਦੇ ਆ ਜੀ ਪਰ ਗੁਰੂ ਸਾਹਿਬ ਕਹਿੰਦੇ ਜਪਣਾ ਤਾਂ ਸ਼ੁਰੂ ਕਰ ਉਹਦੀ ਯਾਦ ਦੇ ਵਿੱਚ ਜੁੜਨਾ ਤਾਂ ਸ਼ੁਰੂ ਕਰ ਇੱਕ ਵਾਰ ਤੁਰ ਕੇ ਤਾਂ ਦੇਖ ਉਹਨੇ ਆਪ ਹੀ ਬਖਸ਼ਿਸ਼ ਕਰ ਦੇਣੀ ਹੈ ਪਰ ਮੇਰੇ ਵਰਗੇ ਅਵੇਸਲੇ ਬੰਦੇ ਆਲਸੀ ਬੰਦੇ ਤੁਰਨਾ ਹੀ ਨਹੀਂ ਚਾਹੁੰਦੇ ਭਾਈ ਗੁਰਦਾਸ ਸਾਹਿਬ ਤਾਂ ਹੀ ਤਾਂ ਕਹਿੰਦੇ ਆ ਚਰਨ ਸ਼ਰਨ ਗੁਰ ਏਕ ਪਿੰਡਾ ਜਾਏ ਚੱਲ ਇੱਕ ਕਦਮ ਤਾਂ ਪੁੱਟ ਆਪਣੇ ਗੁਰੂ ਵਾਲੇ ਆਪਣੇ ਮੁਰਸ਼ਿਦ ਵਾਲੇ ਪਾਸੇ ਨੂੰ ਇੱਕ ਕਦਮ ਪੁੱਟੇਗਾ ਸੱਚ ਹੈ ਤੇਰਾ ਗੁਰੂ ਤੈਨੂੰ ਹਜ਼ਾਰਾਂ ਕਰੋੜਾਂ ਕਦਮ ਅੱਗੇ ਲੈਣ ਵਾਸਤੇ ਆਏਗਾ ਸਤ ਗੁਰੂ ਨੇ ਜ਼ਿਕਰ ਕੀਤਾ ਜਾਕੂ ਸਿਮਰ ਅਜਾਮਨ ਉਧਰਿਓ ਜਿਹਦੇ ਚਰਚੇ ਸਿਚਾਰ ਸ਼ਫੇਰੇ ਕਿ ਅਤ ਦਾ ਪਾਪੀ ਹੈ ਪਰ ਕਹਿੰਦੇ ਉਹਨੇ ਵੀ ਆਪਣੀ ਜ਼ਿੰਦਗੀ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਜਪਿਆ ਤੇ ਜਪਦਿਆਂ ਜਪਦਿਆਂ ਉਪਵਿੱਤਰ ਹੋ ਗਿਆ ਗੁਰਬਾਣੀ ਦੇ ਅੰਦਰ ਹੋਰ ਕੋਈ ਤਰੀਕਾ ਨਹੀਂ ਪਵਿੱਤਰਤਾ ਦਾ ਦੱਸਿਆ ਗਿਆ ਬਸ ਇਹੀ ਤਰੀਕਾ ਹੈ ਰੱਬੀ ਯਾਦ ਰੱਬੀ ਗੁਣਾਂ ਦੇ ਨਾਲ ਆਪਣੇ ਮਨ ਨੂੰ ਸ਼ਿੰਗਾਰ ਲੈ ਆਪਣੇ ਮਨ ਨੂੰ ਪਵਿੱਤਰ ਕਰ ਲੈ ਤੇ ਜੀਵਨ ਧਰਮੀ ਹੋ ਨਿਭੜੇਗਾ ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਾ ਕੋ ਸਿਮਰ ਅਜਾਮਲ ਉਧਰਿਓ ਪਾਰੂ ਤਰਾ ਹੋ ਗਿਆ ਪਵਿੱਤਰ ਹੋ ਗਿਆ ਪੁਨੀਤ ਹੋ ਗਿਆ ਗਨ ਕਾ ਹੂੰ ਗਤ ਪਾਈ ਇਹ ਵੀ ਵਿਸ਼ਵਾਸੀ ਤੇ ਪਿਆਰੀਓ ਇੱਕ ਦਿਨ ਅਚਾਨਕ ਕੋਈ ਸਾਧੂ ਪੁਰਸ਼ ਇਹਦੇ ਦਰਵਾਜੇ ਤੇ ਪਹੁੰਚ ਗਿਆ ਉਸਨੇ ਨੂੰ ਤੋਤਾ ਦਿੱਤਾ ਜੋ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਆਪਣੀ ਵਾਰ ਦੀ ਪੌੜੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਉਧਾਰੀ ਕਰਨਾ ਸੀ ਨ ਤੇ ਤੋਤਾ ਦਿੱਤਾ ਤੋਤਾ ਦੇਖ ਕੇ ਕਹਿੰਦੇ ਕਿ ਤੂੰ ਬਸ ਹੋਰ ਕੁਝ ਨਹੀਂ ਕਰਨਾ ਇਸ ਤੋਤੇ ਨੂੰ ਜਦੋਂ ਸਮਾਂ ਮਿਲੇ ਉਦੋਂ ਰਾਮ ਰਾਮ ਜਪਾਉਣਾ ਹੈ ਉਥੇ ਭਾਈ ਗੁਰਦਾਸ ਸਾਹਿਬ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਗਣ ਕਾ ਪਾਪਨ ਹੋਇ ਕੈ ਪਾਪਾਂ ਦਾ ਗਲ ਹਾਲ ਪੁਰਤ ਪਾਪ ਹੀ ਪਾਪ ਸੀ ਜਿਹਦੇ ਜੀਵਨ ਦੇ ਅੰਦਰ ਸਾਧ ਸੰਗ ਅਚਾਨਕ ਚੱਕ ਗਣ ਕਾ ਵਾੜੇ ਆਏ ਖਲੋਤਾ ਕਹਨ ਲਗੇ ਕਿ ਸਾਧੂ ਅਚਾਨਕ ਚੱਕੀ ਉਦੇ ਦਰਵਾਜ਼ੇ ਤੇ ਆ ਖੜਾ ਹੋਇਆ ਉਹਦੇ ਪਾਪਾ ਨੂੰ ਦੇਖ ਕੇ ਭਲਾ ਕਰਨਾ ਸੀ ਨਾ ਕਹਿੰਦੇ ਉਹਨੂੰ ਆਪਣੇ ਹੱਥੀਂ ਇੱਕ ਤੋਤਾ ਦੇ ਦਿੱਤਾ ਤੇ ਆਖਿਆ ਕਿ ਤੂੰ ਆ ਤਰਕੀਬ ਵਰਤ ਲਈ ਕਹਿਣ ਲੱਗੇ ਉਹ ਤੋਤੇ ਨੂੰ ਰਾਮ ਰਾਮ ਜਪਾਉਂਦੀ ਹੋਈ ਕਦੋਂ ਆਪਣੀ ਸੁਰਤ ਨੂੰ ਰਾਮ ਦੇ ਨਾਲ ਜੋੜ ਲੈਂਦੀ ਹੈ ਪਤਾ ਹੀ ਨਹੀਂ ਲੱਗਿਆ ਉਹਦਾ ਵੀ ਉਧਾਰ ਹੋ ਗਿਆ ਇਹ ਇਹ ਦਾਸਤਾਨ ਇਹ ਕਹਾਣੀਆਂ ਕਿਉਂ ਗੁਰੂ ਸਾਹਿਬ ਜੀ ਨੇ ਕਿਉਂ ਇਹਨਾਂ ਨਾਵਾਂ ਦਾ ਜ਼ਿਕਰ ਕੀਤਾ ਹੈ ਇਹ ਸਾਨੂੰ ਸਮਝਾਉਣਾ ਹੈ ਕਿ ਮਨ ਦੀ ਮੈਲ ਮਨ ਦੀ ਪਵਿੱਤਰਤਾ ਹੋ ਜਾਂਦੀ ਹੈ ਜੇਕਰ ਕੋਈ ਆਪਣੀ ਜ਼ਿੰਦਗੀ ਦੇ ਅੰਦਰ ਉਦਮ ਕਰੇ ਹਰ ਕੋ ਨਾਮ ਸਦਾ ਸੁਖ ਦਾਈ ਜਾਕੂ ਸਿਮਰ ਜਾਮਨ ਉਧਰਿਓ ਗਨ ਕਾ ਹੂੰ ਗਤ ਪਾਈ ਫਿਰ ਸ਼ਬਦ ਦੇ ਅਗਲੇ ਬੰਦ ਦੇ ਵਿੱਚ ਕਹਿੰਦੇ ਪੰਚਾਲੀ ਕੋ ਰਾਜ ਸਭਾ ਮੇ RAM ਨਾਮ ਸੁਧ ਆਈ ਪੰਚਾਲੀ ਪੰਜਾਂ ਪਾਂਡਵਾਂ ਦੀ ਇਸਤਰੀ ਜੁਵੇ ਦੇ ਵਿੱਚ ਹਾਰ ਦਿੱਤਾ ਉਹਨੂੰ ਬੇਪਾਤ ਕਰਨ ਲੱਗੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹਨੇ ਵੀ ਅੰਦਰੋਂ ਪਰਮੇਸ਼ਰ ਨੂੰ ਤੇ ਆਇਆ ਸਭਾ ਦੇ ਵਿੱਚ ਮਾਲਕ ਨੇ ਉਹਦੀ ਵੀ ਪਾਤ ਰੱਖ ਲਈ ਪੰਚਾਲੀ ਕੋ ਰਾਜ ਸਭਾ ਮੇ RAM ਨਾਮ ਸੁਧ ਆਈ ਤਾਕੋ ਦੁਖ ਹਰਿਓ ਕਰਨਾ ਮੈਂ ਆਪਣੀ ਪੈਜ ਵਡਾਈ ਕਹਿਣ ਲਗੀ ਕਰੁਣਾ ਨਿਧਾਨ ਅਕਾਲ ਪੁਰਖ ਪਰਮਾਤਮਾ ਨੇ ਉਹਦਾ ਵੀ ਦੁਖ ਦੂਰ ਕਰ ਦਿੱਤਾ ਉਹਨੂੰ ਵੀ ਹੱਥ ਦੇ ਕੇ ਰੱਖ ਲਿਆ ਫਿਰ ਅਖੀਰ ਦੇ ਵਿੱਚ ਪਤਾ ਕੀ ਕਹਿੰਦੇ ਸਾਨੂੰ ਸਮਝਾਉਂਦੇ ਜਿਹ ਨਰ ਜਸ ਕਿਰਪਾ ਨਿਧ ਗਾਇਓ ਦਿਸ ਵੀ ਨਰ ਨੇ ਮਨੁੱਖ ਨੇ कृपा ਦੇ ਖਜ਼ਾਨੇ ਅਕਾਲ ਪੁਰਖ ਪ੍ਰਮਾਤਮਾ ਦੇ ਜਸ ਨੂੰ ਗਾਇਆ ਹੈ ਤਾਕੂ ਭੈ ਉਹ ਸਹਾਈ ਉਹਦੀ ਸਹਾਇਤਾ ਉਸ ਮਾਲਕ ਨੇ ਜ਼ਰੂਰ ਕੀਤੀ ਹੈ ਕਿਉਂਕਿ ਉਹ ਆਪਣੇ ਭਗਤਾਂ ਦੀ ਆਪਣੀ ਬੰਦਗੀ ਕਰਨ ਵਾਲਿਆਂ ਦੀ ਬਹੁੜੀ ਜ਼ਰੂਰ ਕਰਦਾ ਹੈ ਭਗਤਾਂ ਦੀ ਇੱਜ਼ਤ ਪੱਤ ਦਾ ਉਹ ਰਾਖਾ ਹੈ ਦੇਹ ਨਰ ਜਸ ਕਿਰਪਾ ਨਿਦ ਗਾਇਓ ਤਾਕੂ ਭੈ ਉਹ ਸਹਾਈ ਕਹ ਨਾਨਕ ਮੈਂ ਇਹੀ ਭਰੋਸੇ ਗਹੀ ਆਨ ਸ਼ਰਨ ਆਈ ਬਸ ਇਹਨਾਂ ਗੱਲਾਂ ਨੂੰ ਸੁਣ ਕੇ ਮੇਰਾ ਭਰੋਸਾ ਬਣ ਗਿਆ ਕਿ ਜੇ ਗਨਕਾ ਵਰਗੀਆਂ ਜੇ ਅਜਾਮਲ ਵਰਗੇ ਅਤ ਦੇ ਪਾਪੀਨਾਂ ਦਾ ਉਧਾਰ ਹੋ ਸਕਦਾ ਹੈ ਤੇ ਮੇਰਾ ਗੁਰੂ ਮੇਰੀ ਬੋੜੀ ਕਿਉਂ ਨਹੀਂ ਕਰੇਗਾ ਪਰਮਾਤਮਾ ਦਾ ਨਾਮ ਮੇਰੀ ਸਹਾਇਤਾ ਕਿਉਂ ਨਹੀਂ ਕਰੇਗਾ ਕਹਿੰਦੇ ਬਸ ਇਹੀ ਵਿਸ਼ਵਾਸ ਬਣ ਗਿਆ ਅੰਦਰ ਤੇ ਮਾਲਕ ਦੀ ਸ਼ਰਨ ਦੇ ਵਿੱਚ ਬੈਠ ਗਏ ਹੁਣ ਸੱਚ ਹੈ ਪਰਮਾਤਮਾ ਦੇ ਨਾਮ ਦੇ ਨਾਲ ਸੁਰਤ ਨੂੰ ਜੋੜਿਆ ਤੇ ਜੀਵਨ ਆਨੰਦਤੋਂ ਨਿਭੜਿਆ